ਆਹ ਵੀਡੀਓ ਬਈ ਕਿਸੇ ਨੇ ਨਹੀਂ ਸ਼ੇਅਰ ਕਰੀ। ਭਰਾ ਬਣ ਕੇ ਇੱਕ ਵਾਰੀ ਤੁਸੀਂ ਪਹਿਲਾਂ ਆਹ ਕਲਿੱਪ ਦੇਖ ਲਓ, ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਵੀਰ ਬਣ ਕੇ।
ਸਰਵਾਨ ਆਇਆ ਹੈ। ਲੋਕੋ ਵਾਲਾ ਗੱਲ ਕਰੇਗਾ ਵੀ ਦੋਲੀ ਅਲਕੜਾ ਵਾਲਾ ਕਬੱਡੀ ਪਾ ਰਿਹਾ।
ਕਹਿੰਦੇ ਗੱਡੀ ਵਾਂਗੂ ਭੱਜਦਾ ਇਹ ਨੌਜਵਾਨ, ਪਰ ਪਿੱਥੋਂ ਵਾਲਾ ਕਹਿੰਦੇ ਸਿਰੇ ਦਾ ਜਾਫੀ ਹੈ ਕਿ ਖੜ ਖੜ ਦੇਂਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਪਰ ਵੇਖੋ ਸਾਹਮਣੇ।
ਦੋਸਤੋ, ਮੁਬਾਰਕਬਾਦ ਹੈ, ਦਰਸ਼ਕ ਖੁਸ਼ ਨੇ ਮੇਰੇ ਵੀਰੋ। ਇਧਰ kabaddi365.com 75 kilo ਦੇ ਫਾਈਨਲ ਮੈਚ ਦੀਆਂ ਟੀਮਾਂ ਵੀ ਪੁੱਜਣ। ਲਓ ਪਈ ਹੋਈ ਕਬੱਡੀ, ਜਲਾਲਪੁਰ ਦਾ ਪਾਲਾ, ਸੱਟ ਲੱਗੀ ਹੋਈ ਹੈ ਪਰ ਫਿਰ ਵੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੈ। ਉਧਰ ਦੁੱਗਿਆਂ ਵਾਲਾ ਵੀ ਨਾਲ ਪੁੱਜਿਆ।
ਜਿਹੜੇ ਬਈ ਆਹ ਦੋਨੇ ਤੁਸੀਂ ਜਾਫੀ ਦੇਖੇ, ਮਾੜੇ ਮੋਟੇ ਜਾਫੀ ਤਾਂ ਹੈ ਨਹੀਂ ਸੀ ਨਾ। ਇੱਕ ਪਾਲਾ ਸੀ ਵੀਰ ਆਪਣਾ, ਇੱਕ ਖੁਸ਼ੀ ਦੁੱਗਾਂ ਵਾਲਾ ਸੀ, ਹੈ ਨਾ। ਤੇ ਇਹਨਾਂ ਤੋਂ ਭੱਜਣਾ ਉਸ ਟਾਈਮ ਦੇ ਵਿੱਚ 2009 ਦੇ ਵਿੱਚ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਤੇ ਬਈ ਦੌਲੀ ਨੇ ਅਲਕੜਿਆਂ ਵਾਲਾ ਉਸ ਟਾਈਮ ਬਈ ਇਹਨਾਂ ਦੇ ਹੱਥ ਵੀ ਨਹੀਂ ਸੀ ਆਉਂਦਾ ਨਾ, ਹੱਥ ਨਹੀਂ ਸੀ ਧਰਾਉਂਦਾ ਆਪਦੇ ਪਿੰਡੇ ਤੇ। ਤੇ ਅੱਜ ਬਈ ਵੀਰ ਦੇ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋਏ ਪਏ ਨੇ। ਤੇ ਆਪਣੇ ਬਈ ਭਰਾ ਰੁਪਿੰਦਰ ਜਲਾਲ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਵੀ ਇਸ ਵੀਰ ਬਾਰੇ ਕੁਛ ਬੋਲੇ, ਹੈ ਨਾ। ਤੇ ਜੇ ਇਹਦਾ ਵੀਰ ਦਾ ਘਰੇ ਆ ਕੇ ਨਾ ਪਤਾ ਵੀ ਲਓ ਯਾਰ। ਕਿਸੇ ਵੀਰ ਨੇ ਬਈ ਇਸ ਭਰਾ ਦੀ, ਹੈ ਨਾ, ਬਾਤ ਨਹੀਂ ਪੁੱਛੀ। ਤੇ ਚਲੋ ਬਹੁਤ ਭਰਾ ਆਪਣੇ ਹੈਗੇ ਆ ਜਿਹੜੇ, ਹੈ ਨਾ, ਵੀਰ ਤਾਈਂ ਪਹੁੰਚ ਵੀ ਗਏ ਆ, ਵੀਰ ਦੀ ਮਦਦ ਵੀ ਕਰ ਗਏ। ਤੇ ਆਪਣੇ ਬਈ ਸਾਰੇ ਕਬੱਡੀ ਜਗਤ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਵੀਰ ਦੀ ਬਈ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਵੀ ਵੀਰ ਦਾ ਬਹੁਤ ਹੀ ਜ਼ਿਆਦਾ, ਹੈ ਨਾ, ਹਾਦਸਾ ਹੋ ਗਿਆ ਸੀ ਵੀਰ ਦਾ, ਮੰਨ ਲਓ ਜ਼ਬਾਨ ਵੀ ਚਲੀ ਗਈ ਵੀਰ ਦੀ, ਤੇ ਸਾਰਾ ਮੰਨ ਲਓ ਇੱਕ ਹਿੱਸਾ ਖੜ੍ਹ ਗਿਆ ਅਧਰੰਗ ਦਾ ਦੌਰਾ ਪੈਣ ਕਰਕੇ। ਤੇ ਬਈ ਵੀਰ ਦੀ ਇੱਕ ਤੁਸੀਂ ਵੀਰ ਬਣ ਕੇ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਅੱਜ ਬਈ ਤੁਹਾਨੂੰ ਲੋੜ ਆ ਬਈ ਦੌਲੀ ਦੀ, ਆਪਾਂ ਸਾਰਿਆਂ ਭਰਾਵਾਂ ਨੂੰ ਲੋੜ ਆ ਬਾਈ। ਤੇ ਵੀਰ ਬਣ ਕੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਆਪਣੇ ਬਈ ਇੱਕ ਸ਼ੇਅਰ ਨਾਲ ਹੋ ਸਕਦਾ, ਹੈ ਨਾ, ਤੇ ਵੀਰ ਦੀ ਆਪਣੇ ਦੀ ਜਾਨ ਬਚ ਸਕਦੇ। ਤੇ ਵੀਡੀਓ ਨੂੰ ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ।